ਪੂਰੇ ਪੰਜਾਬ ਭਰ ਵਿੱਚ ਹੜਤਾਲੀ ਰੇਲਵੇ ਸਟੇਸ਼ਨਾਂ ਤੇ ਗੈਰ ਰਾਜਨੀਤਿਕ ਕਿਸਾਨ ਸੰਗਠਨਾਂ ਦੇ ਵੱਲੋਂ ਆਪਣੀਆਂ ਪੁਰਾਣੀਆਂ ਮੰਗਾਂ ਨੂੰ ਲੈ ਕੇ ਚੱਕਾ ਜਾਮ ਕੀਤਾ ਜਾ ਰਿਹਾ ਹੈ। ਇਸੇ ਕੜੀ ਦੇ ਤਹਿਤ ਮੋਗਾ ਦੇ ਡਗਰੂ ਅਜੀਤਵਾਲ ਤੇ ਮੋਗਾ ਦੇ ਰੇਲਵੇ ਸਟੇਸ਼ਨਾਂ ਤੇ ਵੀ ਹਜ਼ਾਰਾਂ ਦੀ ਗਿਣਤੀ 'ਚ ਕਿਸਾਨਾਂ ਨੇ ਆਪਣਾ ਰੋਸ ਪ੍ਰਦਰਸ਼ਨ ਕੀਤਾ। 12 ਵਜੇ ਤੋਂ 3 ਵਜੇ ਤੱਕ ਰੇਲ ਰੋਕ ਦਿੱਤੀ ਗਈ। ਕਿਸਾਨਾਂ ਦਾ ਕਹਿਣਾ ਹੈ ਕਿ ਜਦ ਤੱਕ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਸੰਘਰਸ਼ ਜਾਰੀ ਰਹੇਗਾ। ਦੱਸ ਦਈਏ ਕਿ ਇਸ ਸ਼ਾਮ ਦੀ ਮੀਟਿੰਗ ਤੋਂ ਬਾਅਦ ਅਗਲੀ ਰਣਨੀਤੀ ਤਿਆਰ ਕੀਤੀ ਜਾਏਗੀ ਤੇ ਜਿਸ ਤੋਂ ਬਾਅਦ ਪੂਰਾ ਫਿਰੋਜ਼ਪੁਰ ਲੁਧਿਆਣਾ ਰੇਲ ਮਾਰਗ ਠੱਪ ਕਰ ਦਿੱਤਾ ਗਿਆ।
ਡੱਲੇਵਾਲ ਸਾਹਿਬ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਡੱਲੇਵਾਲ ਸਾਹਿਬ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420, ਹੇਰਾ ਫੇਰੀ ਚੱਕ ਦਿਆਂਗੇ। ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ!
ਰੋਲ ਜੀ। ਹਾਂਜੀ ਪ੍ਰਧਾਨ ਜੀ, ਦਿਓ ਜਾਣਕਾਰੀ ਜਿਹੜਾ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ।
ਮੈਂ ਗੁਰਦੇਵ ਸਿੰਘ ਸ਼ਾਹ ਵਾਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਪ੍ਰਧਾਨ ਮੋਗਾ ਜੀ। ਅੱਜ ਸਾਡਾ ਜੋ ਸ਼ੰਭੂ ਤੇ 13 10 ਮਹੀਨਿਆਂ ਤੋਂ ਉੱਪਰ ਜੋ ਸ਼ੰਭੂ ਤੇ ਖਨੌਰੀ ਬਾਰਡਰ ਤੇ ਦੇਸ਼ ਵਿਆਪੀ ਅੰਦੋਲਨ ਚੱਲ ਰਿਹਾ ਵਾ, ਜਿਹੜਾ ਕਿ ਮੋਦੀ ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ ਸਾਡੀਆਂ, ਜਿਵੇਂ ਕਿ ਐਮਐਸਪੀ ਦਾ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨੀ, ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ ਕਰਨਾ, ਜਿਵੇਂ ਕਿ ਇਹ ਅੰਬਾਨੀਆਂ ਅਡਾਨੀਆਂ ਦਾ, ਕਾਰਪੋਰੇਟ ਘਰਾਣਿਆਂ ਦਾ ਉਹਨਾਂ ਨੇ ਕਰਜ਼ਾ 15 ਲੱਖ ਕਰੋੜ ਰੁਪਈਆ ਪਿਛਲੇ 9 ਸਾਲਾਂ ਦੇ ਵਿੱਚ ਉਹਨਾਂ ਨੇ ਮਾਫ ਕੀਤਾ ਵਾ। ਉਸੇ ਤਰਜ਼ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਕੀਤਾ ਜਾਵੇ, ਮਜ਼ਦੂਰਾਂ ਨੂੰ ਜਿਹੜੀ 100 ਦਿਨ ਦੀ ਨਰੇਗਾ ਵਾ ਸਕੀਮ, ਉਹਨੂੰ 200 ਦਿਨ ਪੂਰਾ ਕੀਤਾ ਜਾਵੇ, ਉਹਦਾ 700 ਰੁਪਈਆ ਉਹਦੀ ਦਿਹਾੜੀ ਕੀਤੀ ਜਾਵੇ, ਉਹ ਲਖੀਮਪੁਰ ਖੀਰੀ ਦੇ ਦੋਸ਼ੀ ਆ ਜਿਹੜੇ, ਉਹਨਾਂ ਨੂੰ ਸਜ਼ਾਵਾਂ ਦੇ ਕੇ ਜੇਲ੍ਹ ਦੇ ਵਿੱਚ ਭੇਜਿਆ ਜਾਵੇ। ਇਹ ਸਾਡੀਆਂ 12 ਮੰਗਾਂ ਵਾ ਜਿਹੜੀਆਂ 10 ਮਹੀਨਿਆਂ ਦੇ ਉੱਤੇ ਜੋ ਬਾਰਡਰਾਂ ਤੇ ਸਾਡਾ ਅੰਦੋਲਨ ਚੱਲ ਰਿਹਾ ਵਾ, ਉਸ ਅੰਦੋਲਨ ਨੂੰ ਤੇਜ਼ ਕਰਨ ਵਾਸਤੇ ਅੱਜ 18 ਦਸੰਬਰ ਨੂੰ ਸਾਡਾ ਪੂਰੇ ਪੰਜਾਬ ਦੇ ਵਿੱਚ 3 ਘੰਟਿਆਂ ਦਾ 12 ਵਜੇ ਤੋਂ ਲੈ ਕੇ 3 ਵਜੇ ਤੱਕ ਇੱਥੇ ਰੇਲਾਂ ਦਾ ਚੱਕਾ ਜਾਮ ਕਰਨ ਵਾਸਤੇ ਅਸੀਂ ਬੈਠੇ ਹੋਏ ਹਾਂ ਜੀ।
ਹਰਿਆਣਾ ਸਰਕਾਰ ਦਾ ਇੱਕ ਬਿਆਨ ਆਇਆ ਕਿ ਉਹ ਕਿਸਾਨਾਂ ਨੂੰ ਐਮਐਸਪੀ ਪੂਰੀ ਦੇ ਰਹੀ ਹੈਗੀ ਹੈ।
ਹਾਂ, ਹਰਿਆਣਾ ਸਰਕਾਰ ਜੋ BJP ਦੀ ਸਰਕਾਰ ਆ, ਸਿਰਫ ਟੀਵੀ ਚੈਨਲਾਂ ਰਾਹੀਂ, ਅਖਬਾਰਾਂ ਰਾਹੀਂ ਤੇ ਸਿਰਫ ਬਿਆਨਾਂ ਰਾਹੀਂ ਉਹ ਸੀਮਤ ਆ। ਹੋਰ ਕਿਸਾਨਾਂ ਨੂੰ ਐਮਐਸਪੀ ਕਣਕ ਝੋਨੇ ਤੋਂ ਬਿਨਾਂ ਕੋਈ ਨਹੀਂ ਮਿਲ ਰਹੀ। ਝੋਨਾ ਵਾ ਜਿਹੜਾ, ਉਹ ਵੀ ਐਰਕੀ ਇਹਨੇ ਸਰਕਾਰਾਂ ਨੇ ਰੋਲਿਆ ਹੋਇਆ ਵਾ। ਕਿਸਾਨਾਂ ਨੂੰ ਜਿਹੜੀ ਆ ਉਹ ਖੇਤੀ ਖੇਤਰ ਦੇ ਵਿੱਚੋਂ ਬਾਹਰ ਕਰ ਰਹੇ ਆ ਔਰ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਵਾ, ਉਹ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਲਿਜਾਣ ਵਾਸਤੇ ਇਹ ਨੀਤੀਆਂ ਘੜ ਰਹੇ ਆ, ਜਿਹੜੀਆਂ ਕਿ ਦੇਸ਼ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਛੋਟੇ ਦੁਕਾਨਦਾਰਾਂ ਨੂੰ ਮਨਜ਼ੂਰ ਨਹੀਂ ਹੈਗੀਆਂ। ਇਸ ਕਰਕੇ 10 ਮਹੀਨਿਆਂ ਤੋਂ ਉੱਪਰ ਜਿਹੜਾ ਦੇਸ਼ ਵਿਆਪੀ ਅੰਦੋਲਨ ਆ, ਉਹ ਚੱਲ ਰਿਹਾ ਵਾ। ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਇਹ ਅੰਦੋਲਨ ਸਾਡਾ ਚੱਲਦਾ ਰਹੂਗਾ। ਮੰਗਾਂ ਮਨਾਉਣ ਤੱਕ ਆਪਦੀ ਅਸੀਂ ਇਹ ਜਾਨ ਦੀ ਬਾਜੀ ਵੀ ਲਾਉਣ ਨੂੰ ਤਿਆਰ ਹੋਏ ਬੈਠੇ ਜੀ।
ਡੱਲੇਵਾਲਾ ਸਾਹਿਬ ਦੀ ਜੇ ਗੱਲ ਕਰੀਏ ਤਾਂ ਉਹਨਾਂ ਦੀ ਤਬੀਅਤ ਦਿਨ ਬ ਦਿਨ ਵਿਗੜ ਰਹੀ ਹੈਗੀ ਹੈ ਔਰ ਡਾਕਟਰਾਂ ਵੱਲੋਂ ਵੀ ਕਿਹਾ ਜਾ ਰਿਹਾ ਹੈਗਾ ਕਿ ਕਿਸੇ ਟਾਈਮ ਉਹਨਾਂ ਨੂੰ ਸਾਇਲੈਂਟ ਅਟੈਕ ਆ ਸਕਦਾ ਹੈਗਾ।
ਹਾਂ ਜੀ, ਡੱਲੇਵਾਲ ਸਾਹਿਬ ਨੇ ਜੋ ਅੱਜ ਉਹਦਾ ਮਰਨ ਵਰਤ 23ਵੀਂ ਦਿਨ ਦੇ ਵਿੱਚ ਸ਼ਾਮਲ ਹੋ ਗਿਆ ਵਾ, ਜਿਹੜੀ ਉਹਨਾਂ ਦੀ ਸਿਹਤ ਆ ਉਹ ਬਿਲਕੁਲ ਕਮਜ਼ੋਰ ਹੋ ਚੁੱਕੀ ਆ। ਬਾਕੀ ਇਹ ਜ਼ਾਲਮ ਸਰਕਾਰ ਆ ਜਿਹੜੀ ਬੀਜੇਪੀ ਦੀ ਮੋਦੀ ਸਰਕਾਰ ਆ, ਉਹਦੀ ਅਜੇ ਕੰਨ ਤੇ ਜੂੰ ਨਹੀਂ ਸਰਕ ਰਹੀ। ਜਿਹੜਾ ਇਹ ਕਿਸਾਨ ਆ, ਮਜ਼ਦੂਰ ਆ, ਉਹ ਮਰ ਰਿਹਾ ਵਾ। ਜਿਹੜਾ ਇਹ ਬੀਜੇਪੀ ਸਰਕਾਰ ਆ, ਇਹ ਕਾਰਪੋਰੇਟ ਘਰਾਣਿਆਂ ਦੀਆਂ ਕਠਪੁਤਲੀਆਂ ਬਣ ਕੇ ਉਹਨਾਂ ਦੇ ਹੱਕ ਦੇ ਵਿੱਚ ਭੁਗਤ ਰਿਹਾ ਵਾ। ਬਾਕੀ ਉਹ ਦਿਨ ਦੂਰ ਨਹੀਂ ਗੇ ਜਿੱਦਣ ਕਿਸਾਨਾਂ ਤੇ ਮਜ਼ਦੂਰਾਂ ਦਾ ਰਾਜ ਹੋਊਗਾ, ਲੋਕਾਂ ਦਾ ਰਾਜ ਹੋਊਗਾ, ਭਾਈ ਲਾਲੋਆਂ ਦਾ ਰਾਜ ਹੋਊਗਾ। ਇਹਨਾਂ ਮਲਕ ਭਾਗੋਆਂ ਨੂੰ ਦੇਸ਼ ਦੇ ਵਿੱਚੋਂ ਭਜਾਵਾਂਗੇ ਜੀ।
ਹਰਬੰਸ ਸਿੰਘ ਜੀ, ਦਿਓ ਜਾਣਕਾਰੀ, ਜਿਹੜਾ ਅੱਜ ਫਿਰ ਰੇਲਾਂ ਰੋਕੀਆਂ, ਕਿਹੜੀ ਕਿਹੜੀ ਯੂਨੀਅਨ ਵੱਲੋਂ?
ਇਹ ਯੂਨੀਅਨ ਇਹ ਦੋਨਾਂ ਫੋਰਮਾਂ ਵੱਲੋਂ ਆ ਜੀ। ਜਿਹੜਾ ਮੋਰਚਾ ਹੈ ਨਾ ਗੈਰ ਰਾਜਨੀਤਿਕ, ਉਹਦੀਆਂ ਦੋਨਾਂ ਫੋਰਮਾਂ ਵੱਲੋਂ ਅੱਜ ਰੇਲ ਰੋਕੋ ਪ੍ਰੋਗਰਾਮ ਦਿੱਤਾ ਗਿਆ। ਇਹ ਪ੍ਰੋਗਰਾਮ ਸਾਡਾ ਹੈ ਪੂਰੇ ਪੰਜਾਬ 'ਚ 48 ਥਾਵਾਂ ਤੇ ਅੱਜ ਅਸੀਂ ਰੇਲ ਰੋਕਾਂਗੇ।
ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ, ਪਰ ਸਰਕਾਰ ਦੇ ਸਿਰ ਤੇ ਜੂੰ ਨਹੀਂ ਰੇਂਗਦੀ ਗਈ। ਉਹਨੂੰ ਅੱਗੇ ਲੈ ਕੇ ਕੀ ਸੋਚਦੇ ਹੋ ਤੁਸੀਂ ਲੈ ਕੇ?
ਇਹ ਜੀ ਤੁਹਾਨੂੰ ਆਪ ਹੀ ਪਤਾ ਹੈ, ਮੀਡੀਆ ਵਾਲੇ ਐ ਤੁਸੀਂ ਜਾਣਦੇ ਹੀ ਐ ਸਾਰਾ ਕੁਝ। ਲਗਾਤਾਰ ਸੰਘਰਸ਼ ਹੋ ਰਿਹਾ ਹੈ। ਇੱਕ ਪਾਸੇ ਮਰਜੀਵੜਿਆਂ ਦੇ ਜੱਥੇ ਤੁਰ ਰਹੇ ਐ, ਇੱਕ ਪਾਸੇ ਸਾਡਾ ਆਗੂ ਮਰਨ ਵਰਤ ਤੇ ਬੈਠਾ ਹੋਇਆ ਜੀ। ਅੱਜ 22-23 ਦਿਨ ਹੋ ਗਏ ਉਹਨਾਂ ਨੂੰ ਬੈਠਿਆਂ ਨੂੰ, 23ਵੇਂ ਦਿਨ 'ਚ ਸ਼ਾਮਲ ਹੋ ਗਏ ਅੱਜ। ਇੱਕ ਨਾ ਇੱਕ ਦਿਨ ਇਹ ਕੁਰਬਾਨੀ ਹੈ ਜਿਹੜੀ ਰੰਗ ਲਾਜ਼ਮੀ ਲਿਆਊਗੀ।
ਤੁਹਾਨੂੰ ਲੱਗਦਾ ਵੀ ਕੁਰਬਾਨੀ ਦਿੱਤੇ ਬਗੈਰ ਨਹੀਂ ਗੱਲ ਬਣਨੀ?
ਹਾਂਜੀ, ਇਹ ਤਾਂ ਪਤਾ ਹੀ ਹੈ ਆਪਾਂ ਨੂੰ, ਕੁਰਬਾਨੀ ਦਿੱਤੇ ਬਗੈਰ ਨਹੀਂ ਬਣਨੀ ਗੱਲ ਜੀ।
ਅਗਲੀ ਰਣਨੀਤੀ ਕੀ ਹੋ ਰਹੀ ਜਗ੍ਹਾ ਦੀ ਜਿਹੜੀ?
ਅਗਲੀ ਰਣਨੀਤੀ ਸਾਡੀ ਸਾਰੀਆਂ ਜਥੇਬੰਦੀਆਂ ਆਪੋ ਆਪਣੀ ਜਗ੍ਹਾ ਤੇ ਇਕੱਠੀਆਂ ਹੋ ਰਹੀਆਂ, ਇਹ ਸਭ ਫੋਰਮ ਬਣ ਰਿਹਾ ਪੂਰਾ।
ਇੱਕ ਪਲੇਟਫਾਰਮ ਬਣੇਗਾ ਜੀ, ਤੁਹਾਨੂੰ ਲੱਗਦਾ?
ਹਾਂਜੀ, ਬਣੇਗਾ।
ਕਿਉਂਕਿ ਸੰਯੁਕਤ ਕਿਸਾਨ ਮੋਰਚਾ ਥੋੜਾ ਜਿਹਾ ਹੁਣ ਸਾਈਡ ਤੇ ਲੱਗ ਰਿਹਾ ਹੈਗਾ।
ਨਹੀਂ ਜੀ, ਸੰਯੁਕਤ ਕਿਸਾਨ ਮੋਰਚਾ ਜਿੰਨਾ ਚਿਰ ਸਾਈਡ ਤੇ ਸੀ ਓਨਾ ਚਿਰ ਸਾਈਡ ਤੇ ਸੀ। ਹੁਣ ਕਿਸਾਨ ਸੰਯੁਕਤ ਮੋਰਚਾ ਨੂੰ ਵੀ ਪਤਾ ਲੱਗ ਗਿਆ ਵੀ ਇਕੱਠਿਆਂ ਹੋਇਆਂ ਬਿਨਾਂ ਕੋਈ ਗੱਲ ਨਹੀਂ ਬਣਨੀ। ਅੱਗੇ ਸਾਰੀਆਂ ਯੂਨੀਅਨਾਂ ਆਪੋ ਆਪਣੇ ਤੌਰ ਤੇ ਕੋਈ ਸੰਘਰਸ਼ ਕਰਦੀਆਂ ਸੀ, ਕੋਈ ਕਿਸੇ ਤਰ੍ਹਾਂ, ਕੋਈ ਕਿਸੇ ਤਰ੍ਹਾਂ, ਕੋਈ ਕਿਸੇ ਤਰ੍ਹਾਂ। ਹੁਣ ਜਿਵੇਂ ਇਹਨਾਂ ਦੋ ਫੋਰਮਾਂ ਨੇ ਇਕੱਠੇ ਹੋ ਕੇ ਆ ਰੇਲ ਰੋਕੂ ਦਾ ਪ੍ਰੋਗਰਾਮ ਦਿੱਤਾ, ਇਸੇ ਤਰ੍ਹਾਂ ਐਸਕੇਐਮ ਨੇ ਵੀ 23 ਤਰੀਕ ਨੂੰ ਆਪਦੇ ਪ੍ਰੋਗਰਾਮ ਡੀਸੀ ਦਫ਼ਤਰਾਂ ਦੇ ਧਰਨੇ ਅੱਗੇ ਦਿੱਤੇ ਹੈ। ਅੱਡੋ ਅੱਡੀ ਪ੍ਰੋਗਰਾਮ ਕਰ ਰਹੇ ਜੀ। ਅਖੀਰ ਨੂੰ ਸਾਨੂੰ ਇਕੱਠੇ ਹੋਣਾ ਹੀ ਪੈਣਾ, ਇਕੱਠੇ ਹੋਇਆਂ ਬਿਨਾਂ ਗੁਜ਼ਾਰਾ ਹੀ ਨਹੀਂ ਹੋਣਾ।
ਬਸ।